ਤੀਜੀ ਸ਼ਿਫਟ ਵਾਲੇ ਤਿਆਰੀ ਕਰ ਲੋ। ਆ ਗਈ ਬਾਈ। ਅਪ ਬਾਈ ਸੈਕਿੰਡ ਸਤਾਨਵੇਂ ਪੁਆਇੰਟ ਬਾਈ ਜੀ, ਸਮਾਂ ਲੱਗ ਗਿਆ ਬਾਈ ਸੈਕਿੰਡ ਸਤਾਨਵੇਂ ਪੁਆਇੰਟ। ਇਹ ਬਾਈ ਜੀ ਔਰਲੇ ਪਾਸੇ ਭੱਜਿਆ ਸਰਦਾਰ ਕੁਲਵਿੰਦਰ ਸਿੰਘ ਜੀ ਮਜਾਲੀਆਂ, ਕਾਲਾ ਮਜਾਲੀਆਂ, ਸਹਿਲ ਕੁਹਾੜਾ ਵੀਰ ਸੋਨੀ ਹੋਣਾ ਦਾ। ਪਰਲੇ ਪਾਸੇ ਰੋਡਾ ਕਾਈਨੌਰ ਚੂੜ ਸਿੰਘ ਰੁੜਕੀ ਮੁਗਲਾਂ। ਇਹ ਪਰਲੇ ਪਾਸੇ ਸਰਦਾਰ ਚੂੜ ਸਿੰਘ ਜੀ ਰੁੜਕੀ ਮੁਗਲਾਂ, ਰੋਡਾ ਕਾਈਨੌਰ, ਇਹ ਕਾਈਨੌਰ ਰੋਡਾ ਮੂਸਾ।